ਗੁਰਨਾਮ ਭੁੱਲਰ ਇੰਨੀ ਦਿਨੀ ਆਪਣੀ ਫਿਲਮ ਖਿਡਾਰੀ ਨੂੰ ਲੈ ਕੇ ਚਰਚਾ 'ਚ ਹਨ। ਉਹਨਾਂ ਦੀ ਫਿਲਮ ਦੀ ਖੂਬ ਤਾਰੀਫ ਹੋ ਰਹੀ ਹੈ। ਅਦਾਕਾਰ ਧਰਮਿੰਦਰ ਨੇ ਵੀ ਉਹਨਾਂ ਦੀ ਫਿਲਮ ਦੀ ਤਾਰੀਫ ਕੀਤੀ। ਇਸ ਦੇ ਨਾਲ ਹੀ ਫਿਲਮ ਦੀ ਕਾਮਯਾਬੀ ਲਈ ਵੀ ਅਰਦਾਸ ਕੀਤੀ। ਧਰਮਿੰਦਰ ਦਾ ਇੱਕ ਵੀਡੀਓ ਗੁਰਨਾਮ ਭੁੱਲਰ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਸਾਂਝਾ ਕੀਤਾ ਹੈ। ਇਸ ਵੀਡੀਓ 'ਚ ਧਰਮਿੰਦਰ ਗੁਰਨਾਮ ਭੁੱਲਰ ਦੀ ਇਸ ਫਿਲਮ ਦੀ ਤਾਰੀਫ ਕਰਦੇ ਹੋਏ ਨਜ਼ਰ ਆ ਰਹੇ ਹਨ। ਇਸ ਵੀਡੀਓ ਨੂੰ ਸਾਂਝਾ ਕਰਦੇ ਹੋਏ ਅਦਾਕਾਰ ਨੇ ਲਿਖਿਆ ਕਿ ਬਹੁਤ ਵੱਡਾ ਆਸ਼ੀਰਵਾਦ ਸਾਨੂੰ ਮਿਲਿਆ ਤੁਹਾਡੇ ਤੋਂ ਧਰਮ ਜੀ, ਇਸ ਪਿਆਰ ਲਈ ਧੰਨਵਾਦ ਅਤੇ ਅੱਜ ਸ਼ਬਦ ਨਹੀਂ ਹੈਗੇ ਸਾਡੇ ਲਈ, ਬਹੁਤ ਸਾਰਾ ਪਿਆਰ। ਐਦਾਂ ਹੀ ਹੋਰ ਖਬਰਾਂ ਦੇਖਣ ਲਈ ਜੁੜੇ ਰਹੋ DISHAA UPDATES news ਨਾਲ। ਧੰਨਵਾਦ।
ਹੈਲੋ ਗੁਰਨਾਮ ਭੁੱਲਰ, ਭੁੱਲਰ ਆਖਾਂ ਕਿ ਖਿਡਾਰੀ ਆਖਾਂ? ਖਿਡਾਰੀ ਚੰਗਾ ਲੱਗਦਾ ਹੈ। ਤੇਰੀ ਫਿਲਮ ਖਿਡਾਰੀ ਰੱਬ ਕਰੇ ਖੂਬ ਚੱਲੇ, ਖੂਬ, ਬਸ ਹੋ ਜਾਏ ਫਿਰ ਬੱਲੇ ਬੱਲੇ। ਮੈਂ ਰਵੀਸ਼ ਔਰ ਆਕਾਸ਼ ਨੂੰ ਰੱਜ ਕੇ ਪਿਆਰ ਔਰ ਦੁਆਵਾਂ ਭੇਜ ਰਿਹਾ, ਸਾਥ ਸਾਥ ਵਧਾਈਆਂ ਵੀ ਭੇਜ ਰਿਹਾ ਕਿ ਉਹਨਾਂ ਦੀ ਪਹਿਲੀ ਐਫਰਟ ਹੈ, ਰੱਬ ਜ਼ਰੂਰ ਸੁਣੇਗਾ। ਔਰ ਬਹੁਤ ਖੁਸ਼ੀ ਹੁੰਦੀ ਹੈ ਜਦ ਬੱਚੇ ਵੀ ਮਾਂ-ਬਾਪ ਨਾਲ ਖੜੇ ਹੋ ਜਾਣ। ਉਹਨਾਂ ਨੂੰ ਵੀ ਮੇਰੇ ਬੰਨਿਓ ਘੁੱਟ ਕੇ ਜੱਫੀ ਪਾ ਕੇ ਪਿਆਰ ਦੇਈਂ। ਤੇ ਮੇਰੀਆਂ ਦੁਆ, ਫੇਰ ਇੱਕ ਵਾਰੀ ਮੈਂ ਦੁਆ ਕਰਦਾ ਕਿ ਤੇਰੀ ਫਿਲਮ ਖੂਬ ਖੂਬ ਚੱਲੇ। ਖੁਸ਼ ਰਹੋ, ਜੀਤੇ ਰਹੋ। ਗੁਰਨਾਮ ਭੁੱਲਰ, ਖਿਲਾੜੀ, ਖਿਡਾਰੀ।
ਗੁਰਨਾਮ ਭੁੱਲਰ ਇੰਨੀ ਦਿਨੀ ਆਪਣੀ ਫਿਲਮ ਖਿਡਾਰੀ ਨੂੰ ਲੈ ਕੇ ਚਰਚਾ 'ਚ ਹਨ। ਉਹਨਾਂ ਦੀ ਫਿਲਮ ਦੀ ਖੂਬ ਤਾਰੀਫ ਹੋ ਰਹੀ ਹੈ। ਅਦਾਕਾਰ ਧਰਮਿੰਦਰ ਨੇ ਵੀ ਉਹਨਾਂ ਦੀ ਫਿਲਮ ਦੀ ਤਾਰੀਫ ਕੀਤੀ। ਇਸ ਦੇ ਨਾਲ ਹੀ ਫਿਲਮ ਦੀ ਕਾਮਯਾਬੀ ਲਈ ਵੀ ਅਰਦਾਸ ਕੀਤੀ। ਧਰਮਿੰਦਰ ਦਾ ਇੱਕ ਵੀਡੀਓ ਗੁਰਨਾਮ ਭੁੱਲਰ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਸਾਂਝਾ ਕੀਤਾ ਹੈ। ਇਸ ਵੀਡੀਓ 'ਚ ਧਰਮਿੰਦਰ ਗੁਰਨਾਮ ਭੁੱਲਰ ਦੀ ਇਸ ਫਿਲਮ ਦੀ ਤਾਰੀਫ ਕਰਦੇ ਹੋਏ ਨਜ਼ਰ ਆ ਰਹੇ ਹਨ। ਇਸ ਵੀਡੀਓ ਨੂੰ ਸਾਂਝਾ ਕਰਦੇ ਹੋਏ ਅਦਾਕਾਰ ਨੇ ਲਿਖਿਆ ਕਿ ਬਹੁਤ ਵੱਡਾ ਆਸ਼ੀਰਵਾਦ ਸਾਨੂੰ ਮਿਲਿਆ ਤੁਹਾਡੇ ਤੋਂ ਧਰਮ ਜੀ, ਇਸ ਪਿਆਰ ਲਈ ਧੰਨਵਾਦ ਅਤੇ ਅੱਜ ਸ਼ਬਦ ਨਹੀਂ ਹੈਗੇ ਸਾਡੇ ਲਈ, ਬਹੁਤ ਸਾਰਾ ਪਿਆਰ। ਐਦਾਂ ਹੀ ਹੋਰ ਖਬਰਾਂ ਦੇਖਣ ਲਈ ਜੁੜੇ ਰਹੋ DISHAA UPDATES news ਨਾਲ। ਧੰਨਵਾਦ।
ਹੈਲੋ ਗੁਰਨਾਮ ਭੁੱਲਰ, ਭੁੱਲਰ ਆਖਾਂ ਕਿ ਖਿਡਾਰੀ ਆਖਾਂ? ਖਿਡਾਰੀ ਚੰਗਾ ਲੱਗਦਾ ਹੈ। ਤੇਰੀ ਫਿਲਮ ਖਿਡਾਰੀ ਰੱਬ ਕਰੇ ਖੂਬ ਚੱਲੇ, ਖੂਬ, ਬਸ ਹੋ ਜਾਏ ਫਿਰ ਬੱਲੇ ਬੱਲੇ। ਮੈਂ ਰਵਿਸ਼ ਔਰ ਆਕਾਸ਼ ਨੂੰ ਰੱਜ ਕੇ ਪਿਆਰ ਔਰ ਦੁਆਵਾਂ ਭੇਜ ਰਹੇ ਹਾਂ, ਸਾਥ ਸਾਥ ਵਧਾਈਆਂ ਵੀ ਭੇਜ ਰਹੇ ਹਾਂ ਕਿ ਉਹਨਾਂ ਦੀ ਪਹਿਲੀ ਐਫਰਟ ਹੈ, ਰੱਬ ਜ਼ਰੂਰ ਸੁਣੇਗਾ। ਔਰ ਬਹੁਤ ਖੁਸ਼ੀ ਹੁੰਦੀ ਹੈ ਜਦ ਬੱਚੇ ਵੀ ਮਾਂ-ਬਾਪ ਨਾਲ ਖੜੇ ਹੋ ਜਾਣ। ਉਹਨਾਂ ਨੂੰ ਵੀ ਮੇਰੇ ਬੰਨਿਓ ਘੁੱਟ ਕੇ ਜੱਫੀ ਪਾ ਕੇ ਪਿਆਰ ਦੇਈਂ। ਤੇ ਮੇਰੀਆਂ ਦੁਆ, ਫੇਰ ਇੱਕ ਵਾਰੀ ਮੈਂ ਦੁਆ ਕਰਦਾ ਕਿ ਤੇਰੀ ਫਿਲਮ ਖੂਬ ਖੂਬ ਚੱਲੇ, ਖੁਸ਼ ਰਹੋ, ਜੀਤੇ ਰਹੋ। ਗੁਰਨਾਮ ਭੁੱਲਰ, ਖਿਲਾੜੀ, ਖਿਲਾੜੀ।